ਮੈਂ ਮੁਟਿਆਰ ਪੰਜਾਬ ਦੀ ਤੇ ਮੇਰੇ ਨੈਣੀ ਉੱਠਦੀ ਲੋ, ਮੇਰੇ ਅੰਗ ਅੰਗ ਦੇ ਵਿੱਚ ਮਹਿਕਦੀ ਇਹਦੀ ਮਿੱਟੀ ਦੀ ਖੁਸ਼ਬੂ, ਮੇਰੀ ਬੋਲੀ ਵਿੱਚੋਂ ਛਲਕਦਾ ਇਹਦਾ ਮਾਖਿਓਂ ਮਿੱਠਾ ਮੋਹ। ਰੂਬਰੂ ਪ੍ਰੋਗਰਾਮ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਸੁਖਬੀਰ ਕੌਰ। ਬਹੁਤ ਮਿੱਠੀ ਹੈ ਪੰਜਾਬ ਦੀ ਬੋਲੀ ਤੇ ਬਹੁਤ ਹੀ ਮਿੱਠਾ ਹੈ ਪੰਜਾਬ ਦਾ ਗੀਤ ਸੰਗੀਤ। ਤੇ ਰੂਬਰੂ ਪ੍ਰੋਗਰਾਮ 'ਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੁੰਦੀ ਹੈ ਤੇ ਨਾਮਨਾ ਖੱਟਿਆ ਹੁੰਦਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਾਂ ਵੀ ਨੇ, ਗੀਤ ਸੰਗੀਤ ਵੀ ਹੈ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੋਣ ਵਾਲਾ ਹੈ, ਕਿਉਂਕਿ ਅੱਜ ਜਿਸ ਮਹਿਮਾਨ ਨੂੰ ਅਸੀਂ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਅੰਦਾਜ਼ ਤੇ ਆਵਾਜ਼ ਦਾ ਸੁਮੇਲ ਨੇ ਤੇ ਅਦਾਕਾਰਾ ਬਹੁਤ ਹੀ ਵਧੀਆ। ਬਹੁਤ ਸਾਰੀਆਂ ਫਿਲਮਾਂ ਵੀ ਤੁਸੀਂ ਉਹਨਾਂ ਦੀਆਂ ਦੇਖੀਆਂ ਹੋਣਗੀਆਂ। ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ ਜੀ ਸੁਰਾਂ ਦੀ ਮਲਿਕਾ ਅਮਰ ਨੂਰੀ ਹੋਣਾਂ ਨੂੰ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸੁਖਬੀਰ ਜੀ। ਜਿੰਨੇ ਵੀ ਦਰਸ਼ਕ ਇਸ ਟਾਈਮ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਅਮਰ ਨੂਰੀ ਦਾ ਅਮਰ ਨੂਰੀ ਦੇ ਘਰ ਦੇ ਵਿੱਚ Doordarshan ਦੇ ਵਿਹੜੇ ਦੇ ਵਿੱਚ ਸਵਾਗਤ ਹੈ। ਔਰ ਆਗਾਜ਼ ਇੱਥੋਂ ਹੀ ਕਿ ਕਿਵੇਂ ਦਾ ਲੱਗ ਰਿਹਾ?
ਬਹੁਤ ਸੋਹਣਾ ਤੁਸੀਂ ਕੁਐਸਚਨ ਕੀਤਾ ਮੈਨੂੰ, ਕਿਉਂਕਿ ਜਿੱਥੇ ਤੁਹਾਡੀਆਂ ਜੜ੍ਹਾਂ ਹੁੰਦੀਆਂ ਨੇ ਉੱਥੇ ਖਾਦ, ਖੁਰਾਕ, ਪਾਣੀ ਲੱਗਦਾ ਤਾਂ ਤੁਸੀਂ ਫਲਦੇ ਫੁੱਲਦੇ ਹੋ, ਪੱਤੇ ਆਉਂਦੇ ਆ, ਫੁੱਲ ਆਉਂਦੇ ਆ, ਫਲ ਆਉਂਦਾ ਹੈ, ਫੈਲਦਾ ਹੈ, ਕਿੰਨਾ ਬਸੇਰਾ ਹੁੰਦਾ ਉੱਥੇ। ਸੋ ਉਹ ਜਿਹੜਾ ਦਰਖਤ ਸੀਗਾ, ਜਿਹੜਾ ਹੁਣ ਅੱਜ ਤੱਕ ਸਾਰੀ ਦੁਨੀਆ ਦੇ ਵਿੱਚ ਜਾ ਕੇ ਨਾਮ ਖੱਟਿਆ ਹੈ, ਲੋਕਾਂ ਦੀ ਮੁਹੱਬਤ ਮਿਲੀ ਆ ਔਰ ਵੱਡੀਆਂ ਵੱਡੀਆਂ ਸਟੇਜਾਂ ਤੱਕ ਪਹੁੰਚੇ ਆ, ਉਹ ਬੀਜ ਇੱਥੋਂ ਹੀ ਗਿਆ ਹੈ ਇਸ ਵਿਹੜੇ ਦੇ ਵਿੱਚ ਬੀਜ ਪੁੰਗਰਿਆ ਹੋ, ਕਿਉਂਕਿ ਮੇਰੀ ਸਟਾਰਟਿੰਗ Doordarshan ਜਲੰਧਰ ਤੋਂ ਹੀ ਹੋਈ ਆ।
ਜੀ।
ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਸ਼ਹਿਰ ਗਿਆ ਤਾਂ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ। ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਦਾਨੀ ਨਿੱਕੀ ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ
ਸ਼ੁਰੂਆਤ ਕੀਤੀ ਤੁਸੀਂ Doordarshan ਤੋਂ, ਸੋ ਕਿਸ ਤਰ੍ਹਾਂ ਦਾ ਸਫ਼ਰ ਸੀ?
ਬਹੁਤ ਹੀ ਪਿਆਰਾ, ਬਹੁਤ ਹੀ ਮਿੱਠਾ ਔਰ ਬਹੁਤ ਹੀ ਰੂਹਾਨੀ ਸਫ਼ਰ ਸੀਗਾ, ਕਿਉਂਕਿ ਉਹ ਜਿਹੜਾ ਜ਼ਮਾਨਾ ਸੀ ਨਾ, ਉਦੋਂ ਲੋਕੀ ਦਿਲੋਂ ਰੂਹ ਤੋਂ ਕੰਮ ਕਰਦੇ ਸੀਗੇ, ਚਾਹੇ ਉਹ ਕੈਮਰੇ ਦੇ ਪਿੱਛੇ ਕੰਮ ਕਰਨ ਵਾਲੇ ਨੇ, ਕੈਮਰੇ 'ਤੇ ਕੰਮ ਕਰਨ ਵਾਲੇ ਨੇ, ਜਾਂ ਜਿੱਥੇ ਬੈਠ ਕੇ ਰਿਕਾਰਡਿੰਗ ਆਪਾਂ ਕਰਦੇ ਹਾਂ, ਆਪਾਂ ਆਪਣਾ ਇੱਥੇ ਆਪਾਂ ਇੰਟਰਵਿਊ ਕਰ ਰਹੇ ਹਾਂ ਜਾਂ ਇੱਥੇ ਗਾ ਰਹੇ ਹਾਂ, ਪਰ ਸਭ ਤੋਂ ਜ਼ਿਆਦਾ ਜ਼ੋਰ ਲੱਗਿਆ ਹੁੰਦਾ ਜਿੱਥੇ ਐਡੀਟਿੰਗ ਹੋ ਰਹੀ ਆ, ਬੈਲੈਂਸਿੰਗ ਹੋ ਰਹੀ ਆ ਆਵਾਜ਼ ਦੀ, ਐਡੀਟਿੰਗ ਹੋ ਰਹੀ, ਮਤਲਬ ਸਾਰੇ ਇਹ ਟੀਮ ਵਰਕ ਸੀਗਾ।
ਜੀ।
ਇੰਨਾ ਚਾਅ ਹੁੰਦਾ ਸੀ ਜਦੋਂ ਵੀ ਕਿਸੇ ਕਲਾਕਾਰ ਨੇ ਇੱਥੇ ਆਉਣਾ ਤਾਂ ਸਾਰੇ ਜਿੰਨੇ ਵੀ Doordarshan 'ਤੇ ਕੰਮ ਕਰਨ ਵਾਲੇ ਹੁੰਦੇ ਸੀ, ਸਾਰਿਆਂ ਨੂੰ ਚਾਅ ਚੜ੍ਹ ਜਾਂਦਾ ਹੁੰਦਾ ਸੀਗਾ ਔਰ ਬੜੇ ਚਾਵਾਂ ਨਾਲ ਕੰਮ ਕਰਦੇ ਸੀ। ਉਹ ਜ਼ਮਾਨਾ ਇੱਦਾਂ ਦਾ ਸੀਗਾ ਕਿ ਮਸ਼ੀਨਾਂ 'ਤੇ ਕੰਮ ਘੱਟ ਹੁੰਦਾ ਸੀਗਾ, ਮੈਨੂਅਲੀ ਜ਼ਿਆਦਾ ਹੁੰਦਾ ਸੀਗਾ, ਮਿਹਨਤ ਬਹੁਤ ਜ਼ਿਆਦਾ ਹੁੰਦੀ ਸੀ। ਅੱਜ ਕੱਲ੍ਹ ਤਾਂ ਹੈਗਾ ਤੁਸੀਂ ਚਲੋ ਕੀਤਾ, ਫਿਲਟਰ ਲਾਤਾ, ਆਹ ਕਰਤਾ, ਆਵਾਜ਼ ਠੀਕ ਨਹੀਂ, ਆਟੋ ਟਿਊਨ ਲਾ ਦਿਓ, ਆਹ ਕਰ ਦਿਓ। ਪਰ ਉਦੋਂ ਜਿਹੜੀਆਂ ਮਿਹਨਤਾਂ ਹੁੰਦੀਆਂ ਸੀ ਸਟੂਡੀਓ ਦੇ ਵਿੱਚ, ਬਾਰ-ਬਾਰ ਗਾਣਾ ਗਾ ਕੇ ਜਦੋਂ ਤੱਕ ਗਾਣਾ ਪੂਰਾ ਪੱਕ ਨਹੀਂ ਜਾਂਦਾ ਸੀਗਾ, ਪੂਰਾ ਸੁਰ 'ਚ ਨਹੀਂ ਸੀ ਭਿੱਜ ਜਾਂਦਾ, ਉਨੀ ਦੇਰ ਉਹਦੀ ਰਿਕਾਰਡਿੰਗ ਨਹੀਂ ਸੀ ਹੁੰਦੀ। ਔਰ ਉਹ ਚੀਜ਼ਾਂ ਸਾਨੂੰ ਅੱਜ ਜਿਸ ਅਸੀਂ ਮੁਕਾਮ 'ਤੇ ਬੈਠੇ ਹਾਂ, ਉਹ ਚੀਜ਼ਾਂ ਸਾਡੇ ਅੱਜ ਕੰਮ ਆ ਰਹੀਆਂ ਨੇ। ਮਤਲਬ ਕਿ ਇੱਥੇ ਸਾਨੂੰ ਪਕਾਇਆ ਗਿਆ ਹੈ, ਰਾੜਿਆ ਗਿਆ ਹੈ ਔਰ ਉਹ ਜਿਹੜਾ ਸਾਡੇ ਅੰਦਰ ਫਲੇਵਰ ਭਰਿਆ ਗਿਆ ਹੈ, ਮਿਠਾਸ ਭਰੀ ਗਈ ਆ, ਉਹ ਗੁਣ ਭਰਿਆ ਗਿਆ, ਉਹ ਅੱਜ ਹੁਣ ਸਾਰੇ ਪਾਸੇ ਫੈਲ ਰਿਹਾ।
ਜੀ ਜੀ
ਸਾਰੀ ਦੁਨੀਆ ਪੁੱਛਦੀ ਤੁਸੀਂ, ਤੁਹਾਡਾ ਜਿਹੜਾ ਸਫ਼ਰ ਸੀਗਾ, ਤੁਹਾਡੀ ਮਿਹਨਤ ਸੀਗੀ, ਅਤੇ ਅੱਜ ਉਹ ਮੁਕਾਮ 'ਤੇ ਪਹੁੰਚ ਕੇ ਨਜ਼ਰ ਆ ਰਹੀ ਹੈ ਲੋਕਾਂ ਨੂੰ, ਅੱਜ ਦੇ ਬੱਚਿਆਂ ਨੂੰ ਵੀ ਨਜ਼ਰ ਆ ਰਹੀ ਆ। ਪਰ ਉਸ ਮਿਹਨਤ ਦੇ ਪਿੱਛੇ ਬਹੁਤ ਸਾਰੇ ਲੋਕਾਂ ਦਾ ਹੱਥ ਸੀਗਾ।
ਜੀ।
ਹਰਜੀਤ ਭਾਜੀ ਸਾਡੇ ਇੱਥੇ ਕੱਚ, ਉਹਨਾਂ ਦੇ ਕੱਚ ਦੀਆਂ ਮੁੰਦਰਾਂ, ਲਿਸ਼ਕਾਰਾ, ਬਹੁਤ ਵੱਡੇ ਵੱਡੇ ਪ੍ਰੋਗਰਾਮ ਕੀਤੇ ਉਹਨਾਂ ਨੇ, ਡਾਇਰੈਕਟਰ ਵੀ ਰਹੇ ਨੇ ਇੱਥੋਂ ਦੇ। ਵਿੱਕੀ ਜੀ ਹੁੰਦੇ ਸੀਗੇ, ਰੌਣਕੀ ਰਾਮ, ਜਿਨ੍ਹਾਂ ਨੂੰ ਆਪਾਂ ਰੌਣਕੀ ਰਾਮ ਦੇ ਨਾਮ 'ਤੇ ਜਾਣਦੇ ਹਾਂ, ਉਹਨਾਂ ਦੀਆਂ ਮਿਹਨਤਾਂ, ਅਮਰਜੀਤ ਕੁੱਕੂ ਜੀ ਸੀਗੇ। ਮਤਲਬ ਕਿ ਇਸ ਵਿਹੜੇ ਦੇ ਵਿੱਚ ਇੰਨੇ ਕੁ ਨਾਮ ਨੇ, ਭੰਡਾਰੀ ਸਾਹਿਬ ਹੁੰਦੇ ਸੀਗੇ, ਬਹੁਤ।
ਜੀ
ਮੇਰੇ ਖਿਆਲ ਜੇ ਮੈਂ ਨਾਮ ਲੈਣ ਲੱਗੂੰਗੀ ਤਾਂ ਬਹੁਤ ਲੰਬੀ ਲਿਸਟ ਆ। ਮਤਲਬ ਕਿ ਇੰਨਾ ਵਧੀਆ ਕੰਮ ਹੁੰਦਾ ਸੀਗਾ ਇੱਥੇ, ਸਾਡੀ ਰੂਹ ਖਿਲ ਜਾਂਦੀ ਹੁੰਦੀ ਸੀਗੀ। ਉਹ ਸਾਰਿਆਂ ਬੰਦਿਆਂ ਦੀਆਂ ਮਿਹਨਤਾਂ ਨੇ। ਜੇ ਅੱਜ ਸਾਬਣ ਦੀ ਟਿੱਕੀ ਸਾਰੀ ਦੁਨੀਆ ਦੇ ਵਿੱਚ ਪਾਪੂਲਰ ਆ, ਤਾਂ ਉਸ ਸਾਬਣ ਦੀ ਟਿੱਕੀ ਦੇ ਪਿੱਛੇ ਬਹੁਤ ਸਾਰੇ ਲੋਕਾਂ ਦੀ ਮਿਹਨਤ ਸੀਗੀ।
ਤੇ ਤਾਂ ਕਰਕੇ ਉਹ ਗਾਣਾ ਇੰਨਾ ਪਾਪੂਲਰ ਹੋਇਆ ਸੀ। ਮੇਰੇ ਖਿਆਲ ਜਦੋਂ ਮੈਂ ਤੇ ਸਰਦੂਲ ਜੀ ਆਉਂਦੇ ਸੀ ਨਾ, ਮੇਰੇ ਖਿਆਲ ਇਸ ਵਿਹੜੇ ਦੇ ਵਿੱਚ ਸਾਰਿਆਂ ਨੂੰ ਚਾਅ ਚੜ੍ਹ ਜਾਂਦਾ ਸੀ, ਸਾਰੇ ਬੜੀ ਰੂਹ ਦੇ ਨਾਲ ਕੰਮ ਕਰਦੇ ਹੁੰਦੇ ਸੀਗੇ।
ਜੀ।
ਸੋ ਬੜੀਆਂ ਯਾਦਾਂ ਨੇ। ਅੱਜ ਜਦੋਂ ਮੈਂ Doordarshan ਦੇ ਵਿਹੜੇ ਆਈ ਤਾਂ ਮੈਂ ਬਹੁਤ ਖੁਸ਼ ਹੋਈ। ਬੜੇ ਸਾਲਾਂ ਬਾਅਦ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਜਦੋਂ ਮੈਂ ਅੰਦਰ ਵੜੀ ਤਾਂ ਮੈਂ ਪਹਿਲਾਂ ਮੱਥਾ ਟੇਕਿਆ ਕਿ ਮੈਂ ਉਸ ਮੰਦਿਰ 'ਚ ਆ ਗਈ ਹਾਂ, ਉਸ ਸਰਸਵਤੀ ਮਾਂ ਦੇ ਮੰਦਿਰ 'ਚ ਆ ਗਈ ਹਾਂ, ਜਿੱਥੋਂ ਸਾਨੂੰ ਭਾਗ ਲੱਗੇ ਨੇ।
ਜੀ ਜੀ ਜੀ।
ਔਰ ਮੇਰਾ ਅੱਖਾਂ ਵੀ ਭਰ ਆਈਆਂ, ਦਿਲ ਵੀ ਭਰਿਆ, ਬੜੀਆਂ ਸਾਰੀਆਂ ਯਾਦਾਂ ਜਿਹੜੀਆਂ ਹੋਰ ਕਲਾਕਾਰਾਂ ਦੇ ਨਾਲ, ਇੱਥੋਂ ਦੇ ਸਟਾਫ ਦੇ ਨਾਲ, ਸਰਦੂਲ ਜੀ ਦੇ ਨਾਲ ਮੇਰੀਆਂ ਸਾਂਝਾਂ ਸੀਗੀਆਂ ਜਿਹੜੀਆਂ, ਉਹ ਸਾਰੀਆਂ ਯਾਦ ਆਈਆਂ।
ਅੱਜ ਅਸੀਂ ਤੁਹਾਡੀਆਂ ਸਾਰੀਆਂ ਜਿਹੜੀਆਂ ਯਾਦਾਂ ਨੇ ਉਹ ਇੱਥੇ ਸਾਂਝੀਆਂ ਵੀ ਕਰਨੀਆਂ ਨੇ। ਸੋ ਗੱਲ ਕਰਦੇ ਹਾਂ, ਤੁਸੀਂ ਸੋਲੋ ਗਾਇਕੀ ਤੋਂ ਸ਼ੁਰੂਆਤ ਕੀਤੀ।
ਮੇਰੀ ਜਿਹੜੀ ਸ਼ੁਰੂਆਤ ਸੀਗੀ ਨਾ, ਉਹ ਮੇਰੇ ਪਾਪਾ ਤੋਂ ਸ਼ੁਰੂਆਤ ਹੋਈ। ਮੇਰੇ ਪਾਪਾ ਸ਼੍ਰੀ ਰੋਸ਼ਨ ਸਾਗਰ ਜੀ ਬਹੁਤ ਵਧੀਆ ਕਲਾਕਾਰ ਰਹੇ ਨੇ, ਬੜਾ ਨਾਮ ਉਹਨਾਂ ਦਾ ਹੋਇਆ।
ਜੀ
ਮੈਂ ਸੋਲੋ ਗਾਉਂਦੀ ਹੁੰਦੀ ਸੀ, ਪਰ ਮੈਂ ਧਾਰਮਿਕ ਤੋਂ ਮੇਰੀ ਸ਼ੁਰੂਆਤ ਹੋਈ ਆ।
ਜੀ
ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਬਹੁਤ ਵੱਡੇ ਵੱਡੇ ਜਿਹੜੇ ਸਮਾਗਮ ਹੁੰਦੇ ਸੀਗੇ ਗੁਰੂ ਸਾਹਿਬ ਦੇ, ਚਾਹੇ ਪਟਨਾ ਸਾਹਿਬ ਹੁੰਦਾ ਸੀਗਾ, ਕਲਕੱਤਾ, ਪੌਂਟਾ ਸਾਹਿਬ, ਇੱਥੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਜਿੱਥੇ ਵੀ ਹੁੰਦੇ ਸੀਗੇ, ਉੱਥੇ ਮੈਂ ਪਾਪਾ ਦੇ ਨਾਲ ਜਾਂਦੀ ਹੁੰਦੀ ਸੀ, ਮੈਂ ਤੇ ਮੇਰੇ ਵੱਡੇ ਵੀਰ ਜੀ ਕਰਮਾ।
ਜੀ। ਸੋਲੋ ਗਾਇਕੀ ਤੋਂ ਤੁਹਾਡੀ ਸ਼ੁਰੂਆਤ ਹੁੰਦੀ ਹੈ ਔਰ ਉਸ ਤੋਂ ਬਾਅਦ ਤੁਸੀਂ ਪੰਜਾਬ ਦੇ ਨਾਮਵਰ ਜਿਹੜੇ ਗਾਇਕ ਸੀ ਉਹਨਾਂ ਦੇ ਨਾਲ ਵੀ ਗਾਇਆ। ਦੀਦਾਰ ਸੰਧੂ ਹੋਣਾ ਦੀ ਗੱਲ ਕਰ ਲਈਏ, ਚਮਕੀਲਾ ਜੀ ਦੀ ਗੱਲ ਕਰ ਲਈਏ, ਕੁਲਦੀਪ ਮਾਣਕ ਹੋਣਾ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦਾ ਤਜਰਬਾ ਸੀ ਉਹ?
ਮੈਂ ਜਦੋਂ ਮੈਂ ਪਾਪਾ ਦੇ ਨਾਲ, ਮੈਨੂੰ ਪਾਪਾ ਨੇ ਸ਼ੁਰੂਆਤ ਕੀਤੀ ਜਦੋਂ ਮੇਰੀ, ਤੇ ਉਦੋਂ ਫਿਰ ਪਾਪਾ ਮੈਨੂੰ ਲੁਧਿਆਣੇ ਲੈ ਕੇ ਆਏ, ਮੈਨੂੰ ਤੇ ਮੇਰੇ ਵੱਡੇ ਭਰਾ ਕਰਮਾ ਜੀ ਨੂੰ। ਇੱਥੇ ਇੱਕ ਬਹੁਤ ਵੱਡੇ ਉਸਤਾਦ, ਘਰਾਣੇ ਦੇ ਉਸਤਾਦ ਸੰਗੀਤ ਦੇ ਜਸਵੰਤ ਭੰਵਰਾ ਜੀ ਹੁੰਦੇ ਸੀ, ਜਿਨ੍ਹਾਂ ਨੇ ਬਹੁਤ ਵੱਡੀ ਇੰਡਸਟਰੀ ਪੈਦਾ ਕੀਤੀ ਸੰਗੀਤ ਦੀ।
ਜੀ ਜੀ
ਸੁਰਿੰਦਰ ਛਿੰਦਾ ਜੀ, ਜਗਮੋਹਨ ਕੌਰ ਜੀ, ਮੁਹੰਮਦ ਸਦੀਕ ਸਾਹਿਬ, ਕੇ ਦੀਪ ਜੀ, ਹੋਰ ਬਹੁਤ ਵੱਡੇ ਵੱਡੇ ਨਾਮਾਵਰ ਕਲਾਕਾਰਾਂ ਨੂੰ ਪੈਦਾ ਕੀਤਾ ਉਹਨਾਂ ਨੇ।
ਜੀ।
ਤੇ ਉਹਦੇ ਕੋਲੋਂ ਹੀ ਸਰਦੂਲ ਜੀ ਨੇ ਵੀ ਉਹਨਾਂ ਕੋਲੋਂ ਬਹੁਤ ਸਾਰੀ ਸਿੱਖਿਆ ਲਿੱਤੀ। ਫਿਰ ਪਾਪਾ ਉਹਨਾਂ ਕੋਲ ਲੈ ਕੇ ਆਏ ਸਾਨੂੰ, ਮੈਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆ। ਉਦੋਂ ਅਸੀਂ ਫਿਰ ਗੌਰਮੈਂਟ ਦੇ ਪ੍ਰੋਗਰਾਮ ਹੁੰਦੇ ਸੀਗੇ, ਉਹ ਕੀਤੇ ਫਿਰ ਉਹਨਾਂ ਦੇ ਨਾਲ।
ਜੀ
ਉਹਨਾਂ ਨੇ ਤਿਆਰੀ ਵੀ ਸਾਨੂੰ ਕਰਵਾਉਣੀ। ਮੈਂ ਤੇ ਮੇਰੇ ਵੀਰ ਜੀ ਕਰਮਾ ਜੀ, ਅਸੀਂ ਕਾਫੀ ਦੇਰ ਉਹਨਾਂ ਦੇ ਨਾਲ ਕੰਮ ਕੀਤਾ।
ਜੀ।
ਉਸ ਤੋਂ ਬਾਅਦ ਫਿਰ ਮੈਂ ਧੰਨਾ ਸਿੰਘ ਰੰਗੀਲਾ ਜੀ ਦੇ ਨਾਲ ਕੰਮ ਕੀਤਾ, ਉਹਨਾਂ ਦੇ ਸਟੇਜਾਂ 'ਤੇ ਕੰਮ ਕੀਤਾ।
ਜੀ। ਜੀ।
ਫਿਰ ਕੁਲਦੀਪ ਮਾਣਕ ਜੀ ਦੇ ਸਟੇਜਾਂ ਦੇ ਉੱਤੇ ਮੈਂ 1 ਸਾਲ ਕੰਮ ਕੀਤਾ ਉਹਨਾਂ ਦੇ ਗਰੁੱਪ ਦੇ ਵਿੱਚ।
ਜੀ।
ਫਿਰ ਅਮਰ ਸਿੰਘ ਚਮਕੀਲਾ ਜੀ ਦੇ ਨਾਲ ਮੈਂ ਜਦੋਂ ਸੁਰਿੰਦਰ ਸੋਨੀਆ ਜੀ ਤੋਂ ਬਾਅਦ ਉਹਨਾਂ ਦਾ ਜਦੋਂ ਗਰੁੱਪ ਟੁੱਟਿਆ ਹੈ, ਉਹਨਾਂ ਕੋਲ ਪੂਰੇ ਸੀਜ਼ਨ ਦੀ 5-6 ਮਹੀਨਿਆਂ ਦਾ ਸੀਜ਼ਨ ਦੇ ਪ੍ਰੋਗਰਾਮਸ ਬੁੱਕ ਸੀਗੇ।
ਜੀ ਜੀ।
ਮੈਂ ਉਹਨਾਂ ਦੇ ਪ੍ਰੋਗਰਾਮ 6 ਮਹੀਨੇ ਉਹਨਾਂ ਦੇ ਸਟੇਜ 'ਤੇ ਜਾ ਕੇ ਗਾਇਆ।
ਜੀ।
ਤੇ ਉਹ ਮੈਨੂੰ ਪਿਆਰ ਦੇ ਨਾਲ ਗੁੱਡੇ ਕਹਿੰਦੇ ਹੁੰਦੇ ਸੀ, ਗੁੱਡੇ, ਭੈਣ ਮੰਨਦੇ ਸੀ ਛੋਟੀ ਮੈਨੂੰ ਨਾ, ਗੁੱਡੇ ਕਹਿੰਦੇ ਹੁੰਦੇ ਸੀਗੇ।
ਜੀ
ਕਹਿੰਦੇ ਭੈਣੇ ਵੀ ਗੁੱਡੇ, ਵੀ ਸੁਰਿੰਦਰ ਸੋਨੀਆ ਜੀ ਨਾਲ ਮੇਰਾ ਸੈੱਟ ਟੁੱਟ ਗਿਆ ਹੈ ਤੇ ਤੁਸੀਂ ਮੇਰਾ ਸੀਜ਼ਨ ਕਢਾ ਦੋਗੇ?
ਜੀ
ਮੈਂ ਕਿਹਾ ਕੋਈ ਗੱਲ ਨਹੀਂ ਵੀਰੇ। ਫਿਰ ਮੈਂ 6 ਮਹੀਨੇ ਉਹਨਾਂ ਦਾ ਸੀਜ਼ਨ ਕਢਾਇਆ। ਉਸ ਤੋਂ ਬਾਅਦ ਫਿਰ ਮੇਰਾ ਦੀਦਾਰ ਸੰਧੂ ਜੀ ਹੋਰਾਂ ਦੇ ਗਰੁੱਪ ਦੇ ਵਿੱਚ ਜਾਣਾ ਹੋਇਆ।
ਜੀ। Doordarshan ਦੇ ਵਿਹੜੇ ਵਿੱਚ ਤੁਸੀਂ ਬਹੁਤ ਵਾਰ ਹਾਜ਼ਰੀ ਲਵਾਈ ਹੈ ਔਰ ਤੁਹਾਡਾ ਇੱਕ ਗੀਤ ਸੀ ਜੇ ਮੈਂ ਤੁਰ ਗਈ ਨਰੰਜਨਾ, ਉਹਦੇ ਦੋ ਬੋਲ।
ਹਾਂਜੀ, ਉਹ ਗਾਣਾ ਦੀ ਮੈਂ ਤੁਹਾਨੂੰ ਦੱਸਾਂ, ਉਹ ਜਦੋਂ ਮੇਰੀ ਮੈਰਿਜ ਹੋ ਚੁੱਕੀ ਸੀਗੀ, ਵੱਡਾ ਬੇਟਾ ਵੀ ਹੋ ਗਿਆ ਸੀ, ਛੋਟਾ ਬੇਟਾ ਮੇਰਾ ਅਲਾਪ, ਉਦੋਂ ਮੈਂ ਪ੍ਰੈਗਨੈਂਟ ਸੀਗੀ, ਛੋਟੇ ਬੇਟੇ ਅਲਾਪ ਨੇ ਹੋਣਾ ਸੀਗਾ ਔਰ 8 ਮੰਥ ਚੱਲ ਰਿਹਾ ਸੀਗਾ ਮੇਰਾ।
ਜੀ ਜੀ,
ਹਾਂਜੀ, ਵੀ ਕੰਪਲੀਟ ਜਾਂ ਹੋਣ ਵਾਲਾ ਸੀਗਾ।
ਕੀ ਬਾਤ ਹੈ।
ਤੇ ਉਹ ਗਾਣਾ ਗੁਰਪ੍ਰੀਤ ਘੁੱਗੀ ਜੀ, ਜਿਹੜੇ ਸਾਡੇ ਅੱਜ ਬਹੁਤ ਵੱਡੇ ਨਾਮਾਵਰ ਆਰਟਿਸਟ ਨੇ, ਐਕਟਰ ਨੇ, ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਵੱਡੇ ਕਿਰਦਾਰ ਕੀਤੇ ਨੇ ਔਰ ਕਮਾਲ ਬਾ ਕਮਾਲ ਦੇ ਕਰੈਕਟਰ ਕੀਤੇ ਨੇ ਉਹਨਾਂ ਨੇ, ਔਰ ਬਹੁਤ ਅੱਛੇ ਇਨਸਾਨ ਵੀ ਨੇ ਉਹ, ਬਹੁਤ ਪਿਆਰੇ ਇਨਸਾਨ ਨੇ।
ਜੀ ਜੀ ਜੀ।
ਉਹਨਾਂ ਦਾ ਲਿਖਿਆ ਗਾਣਾ ਸੀਗਾ ਤੇ ਅਸੀਂ ਦੋਨਾਂ ਨੇ ਹੀ ਉਹ ਫਿਰ ਕੀਤਾ ਸੀ। ਉਹ ਜ਼ਿਆਦਾ ਕਰਕੇ ਜਦੋਂ ਗਾਣਾ ਸ਼ੂਟ ਹੋ ਰਿਹਾ ਸੀ, ਹੁਣ ਤੁਸੀਂ ਜਦੋਂ ਗਾਣਾ ਚੱਲੇਗਾ ਨਾ, ਤੁਸੀਂ ਧਿਆਨ ਨਾਲ ਦੇਖਿਓ, ਤੁਸੀਂ ਵੀ ਦੇਖਣਾ, ਉਦੋਂ ਅਲਾਪ ਹੋਣ ਵਾਲਾ ਸੀ ਤੇ ਜਦੋਂ ਗਾਣਾ ਇੱਥੇ ਸ਼ੂਟ ਹੋ ਰਿਹਾ ਸੀ ਨਾ, ਜੇ ਮੈਂ ਤੁਰ ਗਈ ਨਿਰੰਜਣਾ ਰੋਵੇਂਗਾ, ਘੁੱਗੀ ਜੀ ਨਾ ਮੇਰੇ ਨਾਲ ਨਾਲ ਮੈਨੂੰ ਐਕਟ ਕਰਦੇ ਕਰਦੇ ਇੱਦਾਂ ਤਾਂ ਕਰ ਰਹੇ ਨੇ ਵੀ ਕਿਤੇ ਇਹ ਸਲਿੱਪ ਨਾ ਕਰ ਜਾਣ, ਕਿਉਂਕਿ ਪੂਰਾ ਪੂਰਾ ਟਾਈਮ ਸੀ ਵੀ ਕਿਤੇ ਡਿੱਗ ਨਾ ਜਾਣ, ਜਾਂ ਉਹ ਮੈਨੂੰ ਪੂਰਾ ਪ੍ਰੋਟੈਕਟ ਕਰ ਰਹੇ ਸੀਗੇ ਉਸ ਗਾਣੇ ਦੇ ਵਿੱਚ।
ਹੁਣ ਮੈਂ ਦੇਖੂੰਗੀ। ਜੀ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਮਿਸਾਲੀ ਗੀਤ ਹੈ। ਜੀ ਬਿਲਕੁਲ।
ਬਿਲਕੁਲ ਬਿਲਕੁਲ। ਮੈਨੂੰ ਇੱਕ ਵਾਰੀ ਅਲਾਪ ਪੁੱਛਦਾ ਸੀਗਾ, ਮੰਮਾ ਮੈਂ ਕਿੱਡਾ ਕੁ ਸੀਗਾ ਜਦੋਂ ਮੈਂ ਪਹਿਲੀ ਵਾਰੀ Doordarshan ਤੇ ਗਿਆ ਸੀ? ਮੈਂ ਕਿਹਾ ਤੂੰ ਹਜੇ ਦੁਨੀਆ 'ਚ ਵੀ ਨਹੀਂ ਆਇਆ ਸੀ, ਤੂੰ ਦੁਨੀਆ ਤੇ ਆਉਣਾ ਸੀਗਾ, ਤੂੰ ਉਦੋਂ ਉਦੋਂ ਦਾ ਇੱਥੇ ਆ ਰਿਹਾ ਹੈ।
ਜੀ,
ਤੇ ਉਹ ਮੈਂ ਦੋ ਬੋਲ ਉਹਦੇ ਕਰਦੀ ਹਾਂ। ਨਿੱਤ ਮੇਰੇ ਨਾਲ ਲੜਦਾ ਰਹਿਣਾ, ਕੁੱਟ ਕਟਾਪਾ ਕਰਦਾ ਰਹਿਣਾ, ਜਦ ਜੀ ਕਰਦਾ ਫੜ ਲੈ ਸੋਟੀ, ਤੇਥੋਂ ਨਾ ਹੁਣ ਪੱਕਣੀ ਰੋਟੀ, ਬਾਲ ਨਿਆਣੇ ਸਾਂਭੇਗਾ ਸਿਰ ਗੋਹਾ ਕੂੜਾ ਢੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ।
ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ।
ਬਹੁਤ ਮਿੱਠੀ ਜਿਹੀ ਨੋਕ ਝੋਕ ਵਾਲਾ ਗੀਤ ਹੈ।
ਬਿਲਕੁਲ
ਔਰ ਗੱਲ ਕਰਦੇ ਹਾਂ, ਤੁਹਾਡਾ ਪ੍ਰੇਮ ਵਿਆਹ ਹੋਇਆ ਜਨਾਬ ਸਰਦੂਲ ਸਿਕੰਦਰ ਹੋਣਾ ਦੇ ਨਾਲ ਔਰ ਕਾਫੀ ਲੰਬਾ ਸਮਾਂ ਤੁਸੀਂ ਇੰਤਜ਼ਾਰ ਕੀਤਾ, ਉਹ ਉਸ ਬਾਰੇ ਗੱਲ ਕਰਦੇ ਹਾਂ।
ਜੀ। ਹਾਂ, ਸਮਾਂ ਤਾਂ ਵਾਕਈ ਬਹੁਤ ਲੰਬਾ ਸੀ। ਤਪੱਸਿਆ ਸੀਗੀ ਮੇਰੀ ਸਰਦੂਲ ਨੂੰ ਪਾਉਣ ਦੀ।
ਜੀ
ਜਿਵੇਂ ਮਾਂ ਪਾਰਵਤੀ ਨੇ ਸ਼ਿਵ ਨੂੰ ਪਾਉਣ ਵਾਸਤੇ, ਸ਼ੰਕਰ ਭਗਵਾਨ ਨੂੰ ਪਾਉਣ ਵਾਸਤੇ ਬੜਾ ਤਪ ਕੀਤਾ, ਬੜਾ ਕਠਿਨ ਤਪ ਕੀਤਾ ਸੀ, ਉੱਦਾਂ ਮੈਂ ਵੀ ਬਹੁਤ ਕਠਿਨ ਤਪ ਕਰਕੇ ਮੈਨੂੰ ਸਰਦੂਲ ਸਿਕੰਦਰ ਪ੍ਰਾਪਤ ਹੋਇਆ ਸੀ।
ਜੀ
ਤੇ ਜਦੋਂ ਅਸੀਂ ਅਨਮੈਰਿਡ ਸੀਗੇ, ਅਸੀਂ ਇਸ ਵਿਹੜੇ 'ਚ ਆਉਂਦੇ ਹੁੰਦੇ ਸੀ Doordarshan ਦੇ, ਉਦੋਂ ਸਾਰਿਆਂ ਨੂੰ ਪਤਾ ਸੀ ਇੱਥੇ ਵੀ ਸਾਡਾ ਆਪਸ ਵਿੱਚ ਜੋ ਰਿਲੇਸ਼ਨ ਹੈਗਾ, ਸਾਰਿਆਂ ਨੂੰ ਪਤਾ ਹੁੰਦਾ ਸੀਗਾ।
ਜੀ।
ਤੇ ਉਹ ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਵਿਆਹ ਕਰਵਾਓ ਹੁਣ, ਹਨਾ। ਤੇ ਉਦੋਂ ਸਰਦੂਲ ਜੀ ਨੇ ਕਹਿਣਾ ਵੀ ਸਾਡੇ ਘਰ ਦੇ ਨਹੀਂ ਮੰਨਦੇ ਹੈਗੇ। ਕਹਿੰਦੇ ਕੋਈ ਗੱਲ ਨਹੀਂ, ਘਰਦਿਆਂ ਨੂੰ ਅਸੀਂ ਮਨਾ ਲਾਂਗੇ।
ਜੀ
ਕੁੱਕੂ ਜੀ ਸਾਡੇ ਬਹੁਤ ਹੀ ਅੱਛੇ, ਸਰਦੂਲ ਜੀ ਦੇ ਅੱਛੇ ਫਰੈਂਡ ਸੀਗੇ, ਮੇਰੇ ਵੱਡਿਆਂ ਭਰਾਵਾਂ ਵਾਂਗੂ ਨੇ, ਭੈਣਾਂ ਵਾਂਗੂ ਹੀ ਮੰਨਦੇ ਸੀਗੇ ਮੈਨੂੰ। ਉਹ ਕਹਿੰਦੇ ਕੋਈ ਗੱਲ ਨਹੀਂ, ਪਾਪਾ ਜੀ ਨੂੰ ਅਸੀਂ ਮਨਾ ਲਾਂਗੇ, ਬਸ ਤੁਸੀਂ ਆਪਣੇ ਵਿਆਹ ਦੀ ਤਿਆਰੀ ਕਰੋ। ਪਤਾ ਨਹੀਂ ਇਹਨਾਂ ਲੋਕਾਂ ਦੀਆਂ ਦੁਆਵਾਂ ਜਾਂ ਮੇਰੇ ਪਿਆਰਿਆਂ ਦੀਆਂ, ਮੇਰੇ ਦਰਸ਼ਕਾਂ ਦੀਆਂ, ਮੇਰੇ ਚਾਹਣ ਵਾਲਿਆਂ ਦੀਆਂ ਦੁਆਵਾਂ ਕਰਕੇ ਇਹ ਜੋੜੀ ਫਿਰ ਸਦਾ ਲਈ ਜੋੜੀ ਬਣ ਗਈ। 7 ਸਾਲ ਦੇ ਇੰਤਜ਼ਾਰ ਤੋਂ ਬਾਅਦ ਫਿਰ ਇਹ ਜੋੜੀ ਬਣੀ।
ਜੀ।
ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਬੱਲੇ ਬੱਲੇ ਬੱਲੇ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ ਨੀ ਮਿੱਤਰਾਂ ਨੂੰ ਮਾਰ ਗਿਆ, ਓ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਸੱਜਣਾ ਨੂੰ ਮਾਰ ਗਿਆ ਨੀ ਤੇਰਾ ਕੋਕਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ।
ਸੁਰਾਂ ਦੇ ਬਾਦਸ਼ਾਹ ਜਨਾਬ ਸਰਦੂਲ ਸਿਕੰਦਰ ਔਰ ਸੁਰਾਂ ਦੀ ਮਲਿਕਾ ਅਮਰ ਨੂਰੀ। ਪੂਰਾ ਦਾ ਪੂਰਾ ਪਰਿਵਾਰ ਸੰਗੀਤ ਨੂੰ ਸਮਰਪਿਤ ਹੈ। ਆਪਣੇ ਦੋਨਾਂ ਬੱਚਿਆਂ ਦੇ ਨਾਂ ਵੀ ਸੰਗੀਤ ਦੇ ਨਾਂ ਤੇ ਰੱਖੇ ਨੇ, ਅਲਾਪ ਸਿਕੰਦਰ ਔਰ ਸਾਰੰਗ ਸਿਕੰਦਰ।
ਜੀ
ਇਬਾਦਤ ਮੰਨਦੇ ਹੋ ਤੁਸੀਂ ਸੰਗੀਤ ਨੂੰ।
ਬਿਲਕੁਲ ਬਿਲਕੁਲ
ਔਰ ਫਿਰ ਲੈ ਕੇ ਆਉਣੀ ਹਾਂ ਤੁਹਾਨੂੰ ਉਹਨਾਂ ਯਾਦਾਂ ਦੇ ਵਿੱਚ ਹੀ Doordarshan ਦੀ 24 ਘੰਟੇ ਦੀ ਪ੍ਰਸਾਰਣ ਸੇਵਾ ਜਦੋਂ ਸ਼ੁਰੂਆਤ ਕੀ ਹੋਈ ਸੀ ਇਸ ਦੀ, ਉਹ ਯਾਦਾਂ ਸਾਂਝੀਆਂ ਕਰਦੇ ਹਾਂ ਉਸ ਸਮੇਂ ਦੀ।
ਜੀ। ਹੁਣ ਜਿਵੇਂ ਅੱਜ ਕੱਲ੍ਹ ਤਾਂ ਬਹੁਤ ਸਾਰੇ ਚੈਨਲਸ ਨੇ ਚੱਲ ਰਹੇ ਨੇ, ਪਰ ਸ਼ੁਰੂਆਤ ਜਿਹੜੀ ਸੀ ਨਾ 24 ਘੰਟੇ ਚੱਲਣ ਵਾਲੀ, ਦਿਨ ਰਾਤ ਪ੍ਰੋਗਰਾਮ ਚੱਲਦੇ ਸੀ, ਉਹ ਸ਼ੁਰੂਆਤ Doordarshan ਤੋਂ ਹੀ ਹੋਈ ਸੀਗੀ।
ਜੀ
Doordarshan ਨੇ ਹੀ ਇਹ ਸ਼ੁਰੂਆਤ ਕੀਤੀ ਸੀ ਕਿ 24 ਘੰਟੇ ਲੋਕਾਂ ਦਾ ਜਿਹੜਾ ਮਨੋਰੰਜਨ ਹੁੰਦਾ ਰਹੇ। ਉਹਦੇ ਵਿੱਚ ਫਿਲਮਾਂ ਸੀਗੀਆਂ, ਹੋਰ ਸਾਹਿਤ ਦੇ ਪ੍ਰੋਗਰਾਮ ਹੁੰਦੇ ਸੀ, ਇੰਟਰਵਿਊਜ਼ ਹੁੰਦੀਆਂ ਸੀਗੀਆਂ, ਮਹਿਫਿਲ ਪ੍ਰੋਗਰਾਮ ਹੁੰਦੇ ਸੀ, ਬਹੁਤ ਸਾਰੇ ਪ੍ਰੋਗਰਾਮ, ਇੰਨੇ ਸੋਹਣੇ ਸੁਚੱਜੇ ਪ੍ਰੋਗਰਾਮ ਇੱਥੇ ਤਿਆਰ ਹੁੰਦੇ ਸੀਗੇ ਨਾ। ਔਰ ਉਹ ਮੈਂ ਚੀਜ਼ਾਂ ਭੁੱਲ ਹੀ ਨਹੀਂ ਸਕਦੀ। ਮੈਂ ਕਹਿੰਦੀ ਹਾਂ ਜੇ ਅੱਜ ਅਦਬੋ ਅਦਾਬ ਸਾਡਾ ਕਿਤੇ ਹੈਗਾ, ਜੇ ਲੋਕ ਕਹਿੰਦੇ ਤੁਸੀਂ ਬਹੁਤ ਅਦਬ ਵਾਲੇ ਹੋ, ਠੀਕ ਹੈ, ਸਾਡੇ ਪੇਰੈਂਟਸ ਨੇ ਸਾਨੂੰ ਸਿਖਾਇਆ, ਸਾਡੇ ਗੁਰੂਆਂ ਨੇ ਸਿਖਾਇਆ, ਸਾਡੇ ਉਸਤਾਦਾਂ ਨੇ ਸਿਖਾਇਆ, ਪਰ ਸਾਨੂੰ Doordarshan ਨੇ ਬੜਾ ਸਿਖਾਇਆ।
ਜੀ।
ਇੱਥੇ ਹਮੇਸ਼ਾ ਨਾ ਆਪਣੇ ਪੰਜਾਬ ਦੀ ਮਿੱਟੀ ਦੀ ਗੱਲ ਹੁੰਦੀ ਸੀ, ਪੰਜਾਬੀਅਤ ਦੀ ਗੱਲ ਹੁੰਦੀ ਸੀ, ਗੁਰੂਆਂ ਪੀਰਾਂ ਦੀ ਗੱਲ ਹੁੰਦੀ ਸੀ, ਸਾਹਿਤ ਦੀ ਗੱਲ ਹੁੰਦੀ ਸੀ। ਚੰਗਾ ਸੁਚੱਜਾ ਸਾਹਿਤ ਜਿਹੜਾ ਹੁੰਦਾ ਸੀ ਉਹਦੀ ਗੱਲ Doordarshan ਤੇ ਹੁੰਦੀ ਸੀ। ਮੈਂ ਕਹਿੰਦੀ ਹਾਂ ਅੱਜ ਵੀ ਜੇ ਕਿਸੇ ਬੰਦੇ ਨੂੰ ਨਾ ਦਿਮਾਗ ਉਹਦਾ ਬੇਚੈਨ ਆ, ਰੂਹ ਬੇਚੈਨ ਆ, ਉਹ ਕਹਿੰਦਾ ਵੀ ਮੈਂ ਕਿਹੜੇ ਜ਼ਮਾਨੇ 'ਚ ਆ ਗਿਆ, ਹਾਏ ਓ ਰੱਬਾ ਉਹ ਜ਼ਮਾਨਾ ਹੁੰਦਾ, ਹਾਏ ਮੈਂ ਉਸ ਲੋਕ ਸੰਗੀਤ ਨੂੰ ਸੁਣਦਾ, ਉਹ ਗੱਲਾਂ ਸੁਣਦਾ, ਹਾਏ ਅੱਜ ਤਾਂ ਹੈ ਨਹੀਂ। ਨਹੀਂ ਹੈ, Doordarshan ਅੱਜ ਵੀ ਜਿਉਂਦਾ, Doordarshan 'ਤੇ ਅੱਜ ਵੀ ਉਹੀ ਚੀਜ਼ਾਂ ਚੱਲਦੀਆਂ ਨੇ, ਉਹੀ ਸਾਹਿਤ, ਉਹੀ ਰੂਹਦਾਰ ਵਾਲੇ ਗਾਣੇ, ਉਹੀ ਸੋਹਣੀਆਂ ਗੱਲਾਂ, ਸਾਰੇ ਪ੍ਰੋਗਰਾਮ ਅੱਜ ਵੀ Doordarshan ਤੇ ਚੱਲਦੇ ਨੇ।
ਹੈ।
Doordarshan ਜਲੰਧਰ ਨੂੰ ਔਨ ਕਰਿਆ ਕਰੋ ਤੇ ਤੁਹਾਡੀਆਂ ਪੁਰਾਣੀਆਂ ਯਾਦਾਂ ਫੇਰ ਤੁਸੀਂ ਐਂ ਲੱਗੋਗੇ ਕਿ ਉਸੇ ਜ਼ਮਾਨੇ 'ਚ ਚਲੇ ਗਏ ਹੋ। ਅੱਜ ਵੀ ਉਹ ਜਿਉਂਦਾ, ਉਹ ਵੀ ਅੱਜ ਵੀ ਤਾਜ਼ਾ ਹੈ ਤੇ ਤੁਸੀਂ ਤਾਜ਼ਾ ਰੱਖਣਾ ਵੀ ਹੈ Doordarshan ਨੂੰ।
ਮੇਲੇ ਵਿੱਚ ਜੱਟਾਂ ਦੀਆਂ ਜਿਵੇਂ ਟੋਲੀਆਂ, ਝਾਂਜਰਾਂ ਦੇ ਬੋਰੇ ਇੰਜ ਪਾਉਣ ਬੋਲੀਆਂ। ਮੇਲੇ ਵਿੱਚ ਜੱਟਾਂ ਦੀਆਂ ਜਿਵੇਂ ਟੋਲੀਆਂ, ਝਾਂਜਰਾਂ ਦੇ ਬੋਰੇ ਇੰਜ ਪਾਉਣ ਬੋਲੀਆਂ। ਪੌਣਾ ਚ ਸਗੰਧੀਆਂ ਜਿਨ੍ਹਾਂ ਨੇ ਕੋਲੀਆਂ, ਗਈ ਮੇਰੇ ਤੋਂ ਨਾ ਸੂਰਤ ਸੰਭਾਲ। ਭਾਬੀ ਮੇਰੀ ਗੁੱਤ ਕਰ ਦੇ, ਮੇਰੇ ਨੱਚਦੀ ਦੇ, ਸ਼ਾਵਾ ਨੱਚਦੀ ਦੇ, ਮੇਰੇ ਨੱਚਦੀ ਦੇ ਖੁੱਲ ਗਏ ਵਾਲ। ਭਾਬੀ ਮੇਰੀ ਗੁੱਤ ਕਰ ਦੇ।
ਬਹੁਤ ਖੂਬ। ਔਰ ਮੇਰੇ ਖਿਆਲ ਦੇ ਵਿੱਚ ਸਾਡੇ ਦਰਸ਼ਕਾਂ ਦੇ ਚੇਤਿਆਂ ਦੇ ਵਿੱਚ ਇਹ ਗੀਤ ਨੇ, ਔਰ ਜਿੱਥੇ ਤੁਹਾਡੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ ਨੇ, ਸਾਡੇ ਦਰਸ਼ਕਾਂ ਦੀਆਂ ਵੀ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਨੇ ਇਹਨਾਂ ਗੀਤਾਂ ਦੇ ਨਾਲ ਜੁੜੀਆਂ ਨੇ ਔਰ ਉਹ ਵੀ ਤਾਜ਼ੀਆਂ ਹੋ ਰਹੀਆਂ ਹੋਣਗੀਆਂ। ਗੱਲ
ਮੇਰੀਆਂ ਯਾਦਾਂ ਵੀ ਤਾਜ਼ੀਆਂ ਹੋ ਰਹੀਆਂ ਨੇ। ਇੱਕ ਇੱਕ ਗਾਣਾ ਜਿਹੜਾ ਜਿਹੜਾ ਮੈਂ ਸੁਣ ਰਹੀ ਹਾਂ, ਉਸ ਗਾਣੇ ਨੂੰ ਜਦੋਂ ਫਿਲਮਾ ਰਹੇ ਸੀ ਉਦੋਂ ਕੀ ਕੀ ਸਟੋਰੀਆਂ ਸੀ, ਕੀ ਕੀ ਕੁਛ ਹੋ ਰਿਹਾ ਸੀਗਾ, ਉਹ ਵੀ ਚੀਜ਼ਾਂ ਮੇਰੇ ਜ਼ਿਹਨ ਦੇ ਵਿੱਚ ਚੱਲ ਰਹੀਆਂ ਨੇ।
ਜੀ।
ਔਰ ਉਹੀ ਹੈ ਨਾ ਕਿ ਜਦੋਂ ਜਦੋਂ ਮੈਂ ਬਹੁਤ ਕਿਤੇ ਉਦਾਸ ਹੋ ਜਾਵਾਂ, ਸਰਦੂਲ ਜੀ ਤੋਂ ਬਾਅਦ ਜਦੋਂ ਕਿਤੇ ਮੈਂ ਉਦਾਸ ਹੋ ਜਾਂਦੀ ਹਾਂ ਤੇ ਮੈਂ ਉਹਨਾਂ ਯਾਦਾਂ 'ਚ ਜਾਣਾ ਚਾਹੁੰਦੀ ਹਾਂ ਕਿ ਹਾਏ ਰੱਬਾ, ਮਿੱਠੀਆਂ ਯਾਦਾਂ, ਉਹ ਮੈਨੂੰ ਕਿਤੋਂ ਨਹੀਂ ਲੱਭਦੀਆਂ, ਕਿਸੇ ਚੈਨਲ ਤੋਂ ਨਹੀਂ ਲੱਭਦੀਆਂ, ਕਿਤੋਂ ਨਹੀਂ ਲੱਭਦੀਆਂ, ਉਹ Doordarshan ਤੋਂ ਲੱਭਦੀਆਂ ਨੇ। ਫਿਰ ਮੈਂ Doordarshan ਦਾ ਹੀ ਪ੍ਰੋਗਰਾਮ ਦੇਖਦੀ ਹਾਂ। Doordarshan ਦੇ ਵਿੱਚੋਂ ਜਦੋਂ ਉਹ ਚੀਜ਼ਾਂ, ਉਹ ਮਿਠਾਸ, ਉਹ ਇੰਟਰਵਿਊਜ਼ ਤੇ ਉਹ ਗਾਣੇ ਨਵੇਂ ਸਾਲ ਦੇ, ਵਿਸਾਖੀ ਦੇ, ਜਦੋਂ ਉਹ ਚੱਲਦੇ ਨੇ ਤਾਂ ਉਹ ਸਾਰੀਆਂ ਯਾਦਾਂ ਮੇਰੀਆਂ ਤਾਜ਼ੀਆਂ ਹੋ ਜਾਂਦੀਆਂ ਨੇ। ਮੈਨੂੰ ਲੱਗਦਾ ਕਿ ਇਹ ਪਲ ਮੈਂ ਹੁਣ ਜੀ ਰਹੀ ਹਾਂ, ਵੀ ਇੱਥੇ ਹੀ ਆ ਸਾਰਾ ਕੁਝ ਹੈਗਾ ਹੈ, ਸਰਦੂਲ ਮੇਰੇ ਕੋਲੇ ਬੈਠਾ ਹੈ।
ਜੀ
ਉਦੋਂ ਮੈਨੂੰ ਇੱਦਾਂ ਮਹਿਸੂਸ ਹੁੰਦਾ ਹੈ ਤੇ ਸੱਚੀ ਸੱਚੀ ਗੱਲ ਹੈ ਇਹ।
ਜੀ
ਤੇ ਉਦੋਂ ਮੈਨੂੰ ਲੱਗਦਾ ਨਹੀਂ ਕਿ ਸਰਦੂਲ ਮੇਰੇ ਕੋਲ ਪਰੇ ਚਲੇ ਗਿਆ।
ਜੀ,
ਜਦੋਂ ਜਦੋਂ ਮੈਂ Doordarshan ਨੂੰ ਦੇਖਦੀ ਹਾਂ ਉਦੋਂ ਮੈਨੂੰ ਲੱਗਦਾ ਨਹੀਂ, ਮੈਂ ਉਸੇ ਪਲ 'ਚ ਜੀ ਰਹੀ ਹਾਂ।
ਬਿਲਕੁਲ, ਇੱਕ ਰੂਹ ਦਾ ਰਿਸ਼ਤਾ, ਮੁਹੱਬਤ ਦਾ ਰਿਸ਼ਤਾ ਜਿਹੜਾ ਤੁਹਾਡਾ ਸਰਦੂਲ ਹੋਣਾਂ ਦੇ ਨਾਲ ਹੈ, ਰੂਹ ਦਾ ਰਿਸ਼ਤਾ ਹੈ ਔਰ ਰੂਹਾਂ ਕਦੇ ਵੱਖ ਨਹੀਂ ਹੁੰਦੀਆਂ।
ਬਿਲਕੁਲ ਜੀ।
ਜੇ ਅੱਜ ਕਿਧਰੇ ਸਰਦੂਲ ਸਿਕੰਦਰ ਹੁਣੀ ਤੁਹਾਡੇ ਕੋਲੋਂ ਕੋਈ ਗੀਤ ਸੁਣਨਾ ਚਾਹਣ ਜਾਂ ਤੁਸੀਂ ਕੋਈ ਇੱਥੇ ਬੈਠੇ ਉਹਨਾਂ ਨੂੰ ਗੀਤ ਡੈਡੀਕੇਟ ਕਰਨਾ ਚਾਹੋ ਤੇ ਕੀ ਸੁਣਾਉਣਾ ਚਾਹੋਗੇ ਉਹਨਾਂ ਨੂੰ?
ਗਾਣੇ ਤਾਂ ਇੱਦਾਂ ਹੈਗਾ ਕਿ ਇੱਕ ਸਾਵੀਂ ਵੰਗ ਮਾਹੀਆ ਹੋ ਹਾਏ, ਇੱਕ ਸਾਵੀਂ ਵੰਗ ਮਾਹੀਆ, ਅਸਾਂ ਤੇਰਾ ਸੰਗ ਕੀਤਾ, ਅਸਾਂ ਤੇਰਾ ਸੰਗ ਕੀਤਾ, ਤੇਰਾ ਸਾਂਵਲਾ ਰੰਗ ਮਾਹੀਆ, ਹਾਏ ਹੋ ਤੇਰਾ ਸਾਂਵਲਾ ਰੰਗ ਮਾਹੀਆ।
ਬਹੁਤ ਖੂਬ,
ਯਾਰਾ ਰਹਿ ਵਸਦਾ, ਯਾਰਾ ਰਹਿ ਵਸਦਾ,
ਬਹੁਤ ਖੂਬ, ਬਹੁਤ ਖੂਬ। ਜਦੋਂ ਅਸੀਂ Doordarshan ਦੇ ਨਵੇਂ ਸਾਲਾਂ ਦੇ ਪ੍ਰੋਗਰਾਮਾਂ ਦੀ ਗੱਲ ਕਰਦੇ ਹਾਂ ਤੇ ਤੁਸੀਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਹਾਜ਼ਰੀ ਲਗਵਾਈ।
ਹਾਂਜੀ,
Doordarshan ਦਾ ਇੱਕ ਪ੍ਰੋਗਰਾਮ ਆਇਆ ਸੀ ਨੱਚੀਏ ਗਾਈਏ ਸ਼ਗਨ ਮਨਾਈਏ, ਉਸ ਦੇ ਵਿੱਚ ਤੁਹਾਡਾ ਇੱਕ ਗੀਤ ਸੀ ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ।
ਹਾਂਜੀ ਹਾਂਜੀ ਹਾਂਜੀ।
ਜੀ,
ਆ ਮੇਰਾ ਨੱਚਦੀ ਦਾ ਹਾਸਾ, ਹਾਏ ਵੇ ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ, ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ।
ਨੱਚਦੀ ਨੂੰ ਵੇਖਦਾ ਸੀ ਲੁੱਕ ਕੇ ਬਨੇਰੇ ਪਿੱਛੇ, ਬਨੇਰੇ ਪਿੱਛੇ ਡਿੱਗਿਆ ਧੜੰਮ ਮੁੰਡਾ ਕੋਠੇ ਉੱਤੇ ਮੇਰੇ ਪਿੱਛੇ, ਨੀ ਮੇਰੇ ਪਿੱਛੇ ਡਿੱਗਿਆ ਧੜੰਮ ਮੁੰਡਾ ਕੋਠੇ ਉੱਤੇ ਮੇਰੇ ਪਿੱਛੇ। ਡਿੱਗਦੇ ਦਾ ਚੁੱਕਣਾ ਨਿਕਲ ਗਿਆ, ਡਿੱਗਦੇ ਦਾ ਚੁੱਕਣਾ ਨਿਕਲ ਗਿਆ, ਨੀ ਮੇਰਾ ਨੱਚਦੀ ਦਾ ਹਾਸਾ, ਨੱਚਦੀ ਦਾ ਹਾਸਾ ਨਿਕਲ ਗਿਆ, ਮੇਰਾ ਨੱਚਦੀ ਦਾ ਹਾਸਾ, ਹਾਸਾ ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ, ਮੇਰਾ ਨੱਚਦੀ ਦਾ ਹਾਸਾ, ਮੈਂ ਮਰ ਗਈ ਨਿਕਲ ਗਿਆ।
ਪੁਰਾਣੇ ਗਾਣੇ ਵੀ ਮੈਨੂੰ ਯਾਦ ਆ ਗਏ Doordarshan ਦੇ ਵਿਹੜੇ ਤੇ ਆ ਕੇ ਨਾ, ਜਿਹੜੇ ਮੈਂ ਦਿਮਾਗ ਚੋਂ ਨਿਕਲ ਚੁੱਕੇ ਸੀਗੇ, ਕਿਉਂਕਿ ਸਾਰੀਆਂ ਕੰਪੋਜੀਸ਼ਨਸ ਇਹ ਸਰਦੂਲ ਜੀ ਦੀਆਂ ਨੇ।
ਬਹੁਤ ਖੂਬ।
ਜਿੰਨੇ ਵੀ ਮੈਂ ਗਾਣੇ ਗਾਏ ਨੇ Doordarshan ਤੇ, ਸਾਰੇ ਸਰਦੂਲ ਜੀ ਨੇ ਕੰਪੋਜ਼ ਕੀਤੇ ਨੇ। ਵਿੱਚ ਕਈ ਗਾਣੇ ਤਾਂ ਐਸੇ ਸੀਗੇ ਜਿਹੜੇ Doordarshan ਦੇ ਵਿਹੜੇ 'ਚ ਹੀ ਰਿਕਾਰਡ ਹੋਏ ਸੀਗੇ, ਉਹ ਮਿਊਜ਼ਿਕ ਵੀ ਸਰਦੂਲ ਜੀ ਦਾ ਸੀ ਕਈ ਗਾਣਿਆਂ ਦੇ ਵਿੱਚ ਨਾ।
ਜੀ
ਤਹਿਸੀਲਦਾਰ ਸੱਜਣਾ ਦੇ ਨਾਂ ਇੱਕ ਗਾਣਾ ਸੀਗਾ।
ਜੀ
ਮੈਨੂੰ ਵੀ ਐਂ ਸੀਗਾ ਕਿ ਜਦੋਂ ਇਹ ਚਲਾਉਣਗੇ ਤਾਂ ਮੈਂ ਸਾਰੇ ਗਾਣੇ ਮੇਰੇ ਦਿਮਾਗ 'ਚ ਦੁਬਾਰਾ ਫੇਰ ਤਾਜ਼ੇ ਹੋ ਜਾਣਗੇ।
ਜੀ, ਬਹੁਤ ਸਾਰੇ ਗੀਤ ਨੇ ਸਾਡੇ Doordarshan ਦੇ ਆਰਕਾਈਵ ਦੇ ਵਿੱਚ ਪਏ ਔਰ ਅਸੀਂ
ਵੇ ਤੂੰ ਕਰ ਦੇ, ਵੇ ਤੂੰ ਕਰ ਦੇ ਇੰਤਕਾਲ ਦਿਲ ਦਾ ਤਹਿਸੀਲਦਾਰ ਸੱਜਣਾ ਦੇ ਨਾਂ, ਤਹਿਸੀਲਦਾਰ ਸੱਜਣਾ ਦੇ ਨਾਂ, ਤਹਿਸੀਲਦਾਰਾ। ਮੈਂ ਕਿਹਾ ਕਾਸ਼ ਉਹ Doordarshan ਵਾਲੇ ਗਾਣੇ ਸੁਣਾਉਣ ਮੇਰੇ, ਮੈਨੂੰ ਯਾਦ ਆ ਜਾਣ। ਉਹ ਇੰਨੀਆਂ ਸੋਹਣੀਆਂ ਕੰਪੋਜੀਸ਼ਨਸ ਬਣਾਈਆਂ ਹੋਈਆਂ ਸੀਗੀਆਂ ਸਰਦੂਲ ਜੀ ਨੇ ਨਾ, ਮਿਊਜ਼ਿਕ ਵੀ ਸਰਦੂਲ ਜੀ ਦਾ ਹੁੰਦਾ ਸੀਗਾ।
ਜੀ
ਤੇ ਦੇਖਦੇ ਹਾਂ ਸ਼ਾਇਦ ਇਹ ਕਿਰਪਾ ਕਰਨ ਮੇਰੇ ਤੇ, ਰੰਧਾਵਾ ਜੀ ਕਿਰਪਾ ਕਰ ਦੇਣ ਕਿਤੇ।
ਜੀ, ਬਿਲਕੁਲ ਬਿਲਕੁਲ, ਸਾਡੇ ਵੱਖ-ਵੱਖ ਪ੍ਰੋਗਰਾਮ ਚੱਲਦੇ ਨੇ, ਸਾਡੇ ਵੱਖ-ਵੱਖ ਪ੍ਰੋਗਰਾਮ ਚੱਲਦੇ ਨੇ ਔਰ ਅਕਸਰ ਸਰਦੂਲ ਜੀ ਔਰ ਤੁਹਾਡੇ ਜਿਹੜੇ ਗੀਤ ਨੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਚੱਲਦੇ ਰਹਿੰਦੇ ਨੇ।
ਹਾਂਜੀ ਹਾਂਜੀ,
ਨੂਰੀ ਜੀ, Doordarshan ਦੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਨੇ ਔਰ ਦਿਲ ਤਾਂ ਕਰਦਾ ਕਿ ਅਸੀਂ ਇਸੇ ਤਰ੍ਹਾਂ ਹੀ ਗੱਲਾਂ ਕਰਦੇ ਰਹੀਏ। ਜਾਂਦੇ ਜਾਂਦੇ ਅਸੀਂ ਇੱਕ ਗੀਤ ਹੋਰ ਤੁਹਾਡਾ ਸੁਣਨਾ, ਘੱਗਰੇ ਨੂੰ ਲਾਉਣ ਲਵਾ ਦੇਵੇ।
ਓਕੇ ਚਲਾਓ।
ਤੇਰੀ ਟੌਰ ਬਣਾ ਦੂੰ ਹਰ ਪਾਸੇ, ਲਸ਼ਕੋਰਾ ਪਾ ਦੂੰ ਹਰ ਪਾਸੇ, ਤੇਰੀ ਟੌਰ ਬਣਾ ਦੂੰ ਲਿਸ਼ਕੋਰਾ ਪਾ ਦੂੰ, ਤੇਰੀ ਟੌਰ ਬਣਾ ਦੂੰ ਹਰ ਪਾਸੇ, ਲਸ਼ਕੋਰਾ ਪਾ ਦੂੰ ਹਰ ਪਾਸੇ, ਨੱਕ ਨੂੰ ਕੋਕਾ ਕਢਵਾ ਦੇ ਵੇ ਜੱਚਣ ਨੂੰ ਕਰਦੇ ਜੀ ਮੇਰਾ। ਘੱਗਰੇ ਨੂੰ ਲਾਉਣ, ਘੱਗਰੇ ਨੂੰ ਲਾਉਣ, ਘੱਗਰੇ ਨੂੰ ਲਾਉਣ ਲਵਾ ਦੇ, ਨੱਚਣ ਨੂੰ ਕਰਦੇ ਜੀ ਮੇਰਾ। ਧਰਤੀ ਨੂੰ ਕਲੀ ਕਰਾ ਦੇ, ਨੱਚਣ ਨੂੰ ਕਰਦੇ ਜੀ ਮੇਰਾ, ਨੱਚਣ ਨੂੰ ਕਰਦੇ ਜੀ ਮੇਰਾ, ਨੱਚਣ ਨੂੰ ਕਰਦੇ ਜੀ ਮੇਰਾ।
ਦਿਲ ਤਾਂ ਕਰਦਾ ਕਿ ਅਸੀਂ ਇਸੇ ਤਰ੍ਹਾਂ ਹੀ ਗੱਲਾਂ ਕਰਦੇ ਰਹੀਏ, ਪਰ ਸਾਡੇ ਪ੍ਰੋਗਰਾਮ ਦਾ ਇੱਕ ਹਿੱਸਾ ਅਸੀਂ ਰੈਪਿਡ ਫਾਇਰ ਰਾਊਂਡ ਕਰਦੇ ਹਾਂ। ਤੁਸੀਂ ਜਲਦੀ ਜਲਦੀ ਮੈਨੂੰ ਜਵਾਬ ਦੇਣਾ ਜਿਹੜੇ ਹੁਣ ਮੈਂ ਤੁਹਾਡੇ ਕੋਲੋਂ ਸਵਾਲ ਪੁੱਛਣੇ ਆ।
ਫਸਾਇਓ ਨਾ ਮੈਨੂੰ।
ਨਹੀਂ, ਫਸਾਉਂਦੀ ਨਹੀਂ ਮੈਂ, ਫਸਾਉਂਦੀ ਨਹੀਂ, ਕਿਉਂਕਿ ਮੈਨੂੰ ਪਤਾ ਹੈ ਕਿ ਅਮਰ ਨੂਰੀ ਇੰਨੇ ਟੈਲੈਂਟਡ ਨੇ, ਇੰਨੇ ਵਧੀਆ ਅਦਾਕਾਰਾ ਨੇ ਔਰ ਉਹਨਾਂ ਨੇ ਬਖੂਬੀ ਜਿਹੜਾ ਸਾਰੇ ਸਵਾਲਾਂ ਦੇ ਜਵਾਬ ਦੇ ਲੈਣੇ।
ਨਹੀਂ ਨਹੀਂ ਨਹੀਂ।
ਅਮਰ ਨੂਰੀ ਦੇ ਲਈ ਜ਼ਿੰਦਗੀ,
ਜ਼ਿੰਦਗੀ ਮੁਹੱਬਤ, ਪ੍ਰੇਮ, ਇਸ਼ਕ, ਇਬਾਦਤ,
ਅਮਰ ਨੂਰੀ ਦੇ ਲਈ ਸੰਗੀਤ।
ਪਰਮਾਤਮਾ ਦਾ ਨਾਮ। ਅਗਰ ਆਪਾਂ ਕਹਿੰਦੇ ਨਾ ਪਰਮਾਤਮਾ ਪ੍ਰਕਾਸ਼ ਰੂਪ ਆ, ਤੇ ਉਸ ਪ੍ਰਕਾਸ਼ ਦੀ ਧੁਨੀ ਸੰਗੀਤ ਆ, ਤੇ ਸੰਗੀਤ ਪਰਮਾਤਮਾ ਦੀ ਆਵਾਜ਼ ਆ, ਅਨਹਦ ਨਾਦ ਆ ਇਹ ਪਰਮਾਤਮਾ ਦਾ, ਕਿਉਂਕਿ ਸੰਗੀਤ ਪਰਮਾਤਮਾ ਹੈ।
ਅਮਰ ਨੂਰੀ ਨੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਮੈਸੇਜ ਦੇਣਾ ਹੈ, ਜਿਹੜੇ ਰਾਤੋਂ ਰਾਤ ਸਟਾਰ ਬਣਨ ਦੀ ਹੋੜ ਲੱਗੀ ਹੋਈ ਹੈ, ਕਿ ਜੇ ਕਿਸੇ ਨੇ ਸੰਗੀਤ ਦੀ ਦੁਨੀਆ ਤੇ ਰਾਜ ਕਰਨਾ ਤੇ ਕਿਸ ਤਰੀਕੇ ਦੇ ਨਾਲ ਸਿੱਖ ਕੇ ਸੰਗੀਤ ਦੇ ਵਿੱਚ ਆਵੇ।
ਕਹਿੰਦੇ ਆ ਗੁਰੂ ਬਿਨਾਂ ਗਤ ਨਹੀਂ।
ਜੀ
ਜਿੰਨੀ ਦੇਰ ਤੁਹਾਡਾ ਕਿਸੇ ਵੀ ਕਿੱਤੇ 'ਚ ਤੁਸੀਂ ਜਾਂਦੇ ਹੋ, ਉਸ ਕਿੱਤੇ ਦਾ ਕੋਈ ਬੰਦਾ, ਪਰਪੱਕ ਬੰਦਾ ਕੋਈ ਹੈਗਾ ਜਿਹਨੂੰ ਐਕਸਪੀਰੀਅੰਸ ਉਸ ਲਾਈਨ ਦਾ, ਜਿੰਨੀ ਦੇਰ ਤੁਸੀਂ ਉਹਨੂੰ ਗੁਰੂ ਧਾਰਨ ਕਰਕੇ ਉਹਦੇ ਕੋਲੋਂ ਸਿੱਖਦੇ ਨਹੀਂ, ਉੱਥੋਂ ਮਾਰਾਂ ਨਹੀਂ ਖਾਂਦੇ, ਉਨੀ ਦੇਰ ਤੁਸੀਂ ਪਰਪੱਕ ਨਹੀਂ ਬਣ ਸਕਦੇ। ਸੋ ਜਿਹੜਾ ਸੰਗੀਤ ਦੀ ਦੁਨੀਆ ਹੈ, ਜਿਹੜੇ ਬਹੁਤ ਵੱਡੇ ਵੱਡੇ ਉਸਤਾਦ ਨੇ, ਜਿਨ੍ਹਾਂ ਨੂੰ ਐਕਸਪੀਰੀਅੰਸ ਆ ਸਟੇਜ ਦਾ, ਰਿਕਾਰਡਿੰਗ ਦਾ, ਦੁਨੀਆ ਦੇ ਵਿੱਚ ਕਿੱਦਾਂ ਵਿਚਰਨਾ, ਉਹਨਾਂ ਨੂੰ ਉਹਨਾਂ ਲੋਕਾਂ ਕੋਲ ਜਾ ਕੇ ਬਕਾਇਦਾ ਤੁਹਾਨੂੰ ਸਿੱਖਣਾ ਚਾਹੀਦਾ। ਕਾਹਲ ਨਹੀਂ ਕਰਨੀ ਚਾਹੀਦੀ, ਕਾਹਲੀ ਦੇ ਅੱਗੇ ਟੋਏ ਹੁੰਦੇ ਆ।
ਜੀ
ਜਿਹੜੇ ਰਾਤੋਂ ਰਾਤ ਸਟਾਰ ਬਣਨਾ ਚਾਹੁੰਦੇ ਨੇ, ਫਿਰ ਰਾਤੋਂ ਰਾਤ ਥੱਲੇ ਵੀ ਆ ਜਾਂਦੇ ਆ।
ਜੀ ਬਿਲਕੁਲ
ਜਿਹੜੇ ਸਹਿਜੇ ਸਹਿਜੇ ਜਿਹੜਾ ਫਲ ਪੱਕਦਾ ਹੈ, ਉਹਦੇ 'ਚ ਮਿਠਾਸ ਹੁੰਦੀ ਆ, ਉਹਦੇ 'ਚ ਭਰਪੂਰ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਜਦੋਂ ਤੁਸੀਂ ਸਹਿਜਤਾ ਦੇ ਨਾਲ ਆਪਣੇ ਗੁਰੂ ਦੀ ਸੇਵਾ ਕਰਦੇ ਕਰਦੇ ਸਿੱਖਦੇ ਹੋ, ਗੁਰੂ ਨੇ ਤੁਹਾਨੂੰ ਇਕੱਲਾ ਸੰਗੀਤ ਨਹੀਂ ਸਿਖਾਉਣਾ, ਉਹਨੇ ਤੁਹਾਨੂੰ ਜ਼ਿੰਦਗੀ ਦੀਆਂ ਬਰੀਕੀਆਂ ਵੀ ਸਿਖਾਉਣੀਆਂ, ਤੁਹਾਨੂੰ ਵੱਡਿਆਂ ਦਾ ਅਦਬ ਕਿੱਦਾਂ ਕਰਨਾ ਉਹ ਵੀ ਸਿਖਾਉਣਾ ਹੈ।
ਜੀ
ਤੁਸੀਂ ਦੁਨੀਆ ਦੇ ਵਿੱਚ ਜਾ ਕੇ ਕਿਸ ਮਾਹੌਲ 'ਚ ਖੜ੍ਹੇ ਹੋ, ਕਿਹੜੇ ਵਿਹੜੇ 'ਚ ਖੜ੍ਹੇ ਹੋ, ਉੱਥੇ ਕਿੱਦਾਂ ਦੀ ਦੁਨੀਆ ਹੈ, ਉਹਨਾਂ ਨੇ ਕਿਹੋ ਜਿਹਾ ਰੰਗ ਪਸੰਦ ਕਰਨਾ ਹੈ, ਉਹ ਨਬਜ਼ ਵੀ ਤੁਹਾਨੂੰ ਪੜ੍ਹਨੀ ਸਿਖਾਉਣੀ ਆ, ਦੇਖਣੀ ਸਿਖਾਉਣੀ ਆ ਕਿ ਇੱਥੋਂ ਦੇ ਲੋਕਾਂ ਨੂੰ ਕਿਹੋ ਜਿਹਾ ਰੰਗ ਚਾਹੀਦਾ ਗਾਣੇ ਦਾ।
ਜੀ।
ਸੋ ਇਹ ਚੀਜ਼ਾਂ ਗੁਰੂ ਤੋਂ ਹੀ ਸਿੱਖ ਸਕਦੇ ਹਾਂ।
ਬਹੁਤ ਖੂਬ, ਬਹੁਤ ਖੂਬ। ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਤੁਸੀਂ ਸਾਡੇ ਨਾਲ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ, ਮਿੱਠੇ ਮਿੱਠੇ ਗੀਤ ਸੁਣਾਏ ਔਰ ਮਿੱਠੇ ਮਿੱਠੇ ਗੀਤ ਸਾਡੇ ਦਰਸ਼ਕਾਂ ਦੀਆਂ ਯਾਦਾਂ ਵੀ ਜਿਹੜੀਆਂ ਸਾਂਝੀਆਂ ਕੀਤੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਸ਼ੁਕਰੀਆ ਜੀ।